ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਪੀਜ਼ਾ, ਤੇ ਉਹ ਵੀ ਵਿਦਆਊਟ ਈਸਟ, ਤੇ ਦਹੀਂ ਨਾਲ ਹੀ ਬਣਾਉਣਾ ਹੈ ਆਪਾਂ। ਬਿਲਕੁਲ ਵੀ ਜਿੱਦਾਂ ਈਸਟ ਮਤਲਬ ਕਿ ਈਸਟ ਨਾਲ ਆਪਾਂ ਬਣਾਉਂਦੇ ਹਾਂ ਤਾਂ ਬਹੁਤ ਟਾਈਮ ਸਾਨੂੰ ਆਟਾ ਜਿਹੜਾ ਡੋ ਜਿਹੜਾ ਉਹ ਰੱਖਣਾ ਪੈਂਦਾ। ਇਹਦੇ ਵਿੱਚ ਸਾਨੂੰ ਇੱਦਾਂ ਦਾ ਕੋਈ ਪ੍ਰੋਸੈਸ ਨਹੀਂ ਕਰਨਾ ਪੈਣਾ, ਜਲਦੀ ਨਾਲ ਪੀਜ਼ਾ ਬਣਾ ਕੇ ਤੇ ਬਸ ਖਾਣ ਦਾ ਪ੍ਰੋਸੈਸ ਆ, ਹੋਰ ਕੋਈ ਪ੍ਰੋਸੈਸ ਨਹੀਂ ਹੈਗਾ। ਤੇ ਜਲਦੀ ਨਾਲ ਹੀ ਬਣ ਜਾਂਦਾ, ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਤਾਂ ਉਹ ਵੀ ਆਪਾਂ ਕੜਾਹੀ 'ਚ ਬਣਾਵਾਂਗੇ, ਕਿਉਂਕਿ ਸਮ ਟਾਈਮ ਸਾਰਿਆਂ ਕੋਲ ਓਵਨ ਜਾਂ ਮਾਈਕ੍ਰੋਵੇਵ ਵਗੈਰਾ ਨਹੀਂ ਹੁੰਦੇ। ਤੇ ਕੜਾਹੀ ਦੇ ਵਿੱਚ ਵੀ ਬਹੁਤ ਹੀ ਜਲਦੀ ਤੇ ਬਿਲਕੁਲ ਜਿਹੜਾ ਮਾਰਕੀਟ ਸਟਾਈਲ ਜਿਹੜਾ ਪੀਜ਼ਾ ਬਣ ਕੇ ਤੁਹਾਡਾ ਹੋਵੇਗਾ ਰੈਡੀ। ਤੇ ਆਓ ਬਣਾਉਣਾ ਸਟਾਰਟ ਕਰਦੇ ਹਾਂ।
ਹਾਂਜੀ, ਇੱਥੇ ਆਪਾਂ ਮਤਲਬ ਕਿ ਇੱਕ ਕੌਲੀ ਤੋਂ ਘੱਟ ਥੋੜ੍ਹਾ ਜਿਹਾ ਆਪਾਂ ਲੈ ਲਿਆ ਜੀ ਦਹੀਂ, ਅਤੇ ਉਹਦੇ ਵਿੱਚ ਖੰਡ ਜਿਹੜੀ ਆਪਾਂ ਉਹਨੂੰ ਮਿਕਸਅਪ ਕਰ ਲਿਆ ਸੀ। ਜੇ ਮੋਟੀ ਖੰਡ ਹੋਵੇ ਤਾਂ ਤੁਸੀਂ ਉਸ ਨੂੰ ਪਹਿਲਾਂ ਮਿਕਸ ਕਰ ਲਓ ਚੰਗੇ ਤਰੀਕੇ ਨਾਲ। ਜੇ ਤੁਹਾਡੇ ਤੋਂ ਪੀਸੀ ਹੋਵੇ ਤਾਂ ਫਿਰ ਤੁਸੀਂ ਮਤਲਬ ਕਿ ਜ਼ਿਆਦਾ ਮਿਕਸ ਕਰਨ ਦੀ ਲੋੜ ਨਹੀਂ ਹੈਗੀ। ਫਿਰ ਇੱਕ ਚਮਚਾ ਆਪਾਂ ਬੇਕਿੰਗ ਪਾਊਡਰ ਦਾ ਪਾਤਾ ਅਤੇ ਅੱਧਾ ਚਮਚ ਪਾਤਾ ਜੀ ਬੇਕਿੰਗ ਸੋਡਾ, ਜਿਹਨੂੰ ਮਿੱਠਾ ਸੋਡਾ ਬੋਲਦੇ ਪੰਜਾਬੀ 'ਚ, ਅਤੇ ਉਹ ਅੱਧਾ ਚਮਚ ਪਾਤਾ। ਫਿਰ ਆਪਾਂ ਜ਼ਿਆਦਾ ਮਿਕਸਅਪ ਦਹੀਂ ਨੂੰ ਨਹੀਂ ਕਰਨਾ, ਬਿਲਕੁਲ ਜਿੱਦਾਂ ਈਸਟ ਆਪਾਂ ਫਰਮੈਂਟ ਕੀਤਾ ਹੁੰਦਾ ਇੱਦਾਂ ਜਿਹੜਾ ਸਾਡਾ ਦਹੀਂ ਬਣ ਕੇ ਹੋ ਜਾਣਾ ਰੈਡੀ। ਅਤੇ ਆਪਾਂ ਇੱਧਰ ਜਲਦੀ ਨਾਲ ਜਿਹੜਾ ਆਟਾ ਵੀ ਤਿਆਰ ਕਰ ਲਾਂਗੇ। ਇੱਕ ਕੌਲੀ ਲੈ ਲਈ ਜੀ ਮੈਦੇ ਦੀ ਅਤੇ ਇੱਕ ਕੌਲੀ ਤੋਂ ਘੱਟ ਜਿਹੜਾ ਆਪਾਂ ਲਵਾਂਗੇ ਜੀ ਮੱਕੀ ਦਾ ਆਟਾ। ਤੁਸੀਂ ਫੁੱਲ ਜਿਹੜਾ ਮੈਦਾ ਵੀ ਲੈ ਸਕਦੇ ਜੇ, ਬਟ ਜੇ ਮਿਕਸ ਤੁਸੀਂ ਕਰਕੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟ ਜਿਹੜਾ ਬਣ ਕੇ ਜਿਹੜਾ ਤੁਹਾਡਾ ਪੀਜ਼ਾ ਹੋਵੇਗਾ ਰੈਡੀ। ਅਤੇ ਫਿਰ ਆਪਾਂ ਜਿੰਨਾ ਮੱਕੀ ਦਾ ਆਟਾ ਲਿਆ ਸੀ ਓਨਾ ਹੀ ਆਪਾਂ ਲੈ ਲੈਣਾ ਜੀ ਕਣਕ ਦਾ ਆਟਾ। ਅਤੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਵਿੱਚ ਆਪਾਂ ਪਾ ਦੇਣਾ ਜੀ ਨਮਕ। ਜਦੋਂ ਆਪਾਂ ਆਟਾ ਆਪਾਂ ਤਿੰਨੇ ਇੱਦਾਂ ਛਾਣ ਲੈਣੇ ਆ, ਅਤੇ ਫਿਰ ਆਪਾਂ ਪਾ ਲੈਣਾ ਵਿੱਚ ਨਮਕ ਅਤੇ ਥੋੜ੍ਹੇ ਜਿਹੇ ਹਰਬਸ ਪਾ ਲੈਣੇ। ਅਤੇ ਫਿਰ ਇਹਦੇ ਵਿੱਚ ਨਮਕ ਪਾ ਕੇ ਥੋੜ੍ਹਾ ਜਿਹਾ ਆਪਾਂ ਪਾ ਦਿੱਤਾ ਜੀ ਓਇਲੀ ਆਇਲ, ਅਤੇ ਇਹਨੂੰ ਮਿਕਸ ਕਰ ਲੈਣਾ ਚੰਗੀ ਤਰੀਕੇ ਨਾਲ। ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਉਹ ਦਹੀਂ ਜਿਹੜਾ ਫਰਮੈਂਟ ਕੀਤਾ ਹੋਇਆ ਸੀ। ਮੇਰਾ ਦਹੀਂ ਇੰਨਾ ਮਤਲਬ ਕਿ ਸੀ ਕਿ ਜਿਹਦੇ ਨਾਲ ਆਟਾ ਜਿਹੜਾ ਬਹੁਤ ਵਧੀਆ ਡੋ ਜਿਹੜਾ ਬਣ ਕੇ ਹੋ ਗਿਆ ਸੀ ਰੈਡੀ। ਜੇ ਤੁਹਾਡੋ ਦਹੀਂ ਥੋੜ੍ਹਾ ਜਿਹਾ ਘੱਟ ਹੋਵੇ ਤਾਂ ਫਿਰ ਇਹਦੇ ਵਿੱਚ ਤੁਸੀਂ ਪਾਣੀ ਵੀ ਪਾ ਸਕਦੇ ਜੇ, ਥੋੜ੍ਹਾ ਪਾਣੀ ਲੈ ਕੇ ਵੀ ਤੁਸੀਂ ਆਟੇ ਨੂੰ ਨੀਡ ਕਰ ਸਕਦੇ ਜੇ। ਅਤੇ ਆਟਾ ਤੁਹਾਡਾ ਬਹੁਤ ਹੀ ਵਧੀਆ, ਮਤਲਬ ਕਿ ਪਹਿਲਾਂ ਤਾਂ ਤੁਹਾਡਾ ਇੰਨਾ, ਫਿਰ ਇਹਨੂੰ ਪਟਕਣਾ ਜਿਹੜਾ ਉਹ ਜ਼ਰੂਰੀ ਹੈ। ਇਸ ਤਰੀਕੇ ਨਾਲ ਜ਼ੋਰ ਜ਼ੋਰ ਨਾਲ ਜ਼ਰੂਰ ਪਟਕਣਾ 5-10 ਮਿੰਟ। ਅਤੇ ਫਿਰ ਇਹਦੇ ਮਤਲਬ ਕਿ ਹਾਲੇ ਤਾਂ ਆਟਾ ਜਿਹੜਾ ਵਧੀਆ ਜ਼ਿਆਦਾ ਬਹੁਤ ਜ਼ਿਆਦਾ ਫਲੱਫੀ ਨਹੀਂ ਹੋਵੇਗਾ, ਬਟ ਪੀਜ਼ਾ ਤੁਹਾਡਾ ਬਹੁਤ ਹੀ ਵਧੀਆ ਬਣ ਕੇ ਜਿਹੜਾ ਇਹਦਾ ਬੇਸ ਆ ਉਹ ਤਿਆਰ ਹੋਵੇਗਾ। ਫਿਰ ਆਪਾਂ ਇੱਥੇ ਲੈਣਾ ਜੀ ਮੱਕੀ ਦਾ ਆਟਾ। ਮੱਕੀ ਦੇ ਆਟੇ ਨਾਲ ਜਿਹੜਾ ਡੋ ਜਿਹੜਾ ਉਹ ਜ਼ਿਆਦਾ ਬੇਸ ਜਿਹੜਾ ਕ੍ਰਿਸਪੀ ਬਣਦਾ ਆ, ਇਸ ਕਰਕੇ ਮੱਕੀ ਦਾ ਆਟਾ ਵਧੀਆ ਹੈ, ਜ਼ਿਆਦਾ ਮੱਕੀ ਦਾ ਆਟਾ ਲੈਣਾ ਹੀ ਵਧੀਆ ਹੈ। ਜੇ ਤੁਸੀਂ ਇਹਨੂੰ ਮਤਲਬ ਕਿ ਵੇਲਣਾ ਹੋਵੇ ਤਾਂ ਵੇਲ ਵੀ ਸਕਦੇ ਜੀ, ਬਟ ਮੈਂ ਹੱਥਾਂ ਨਾਲ ਹੀ ਇਸ ਨੂੰ ਕਰ ਲਿਆ ਸੀ। ਫਿਰ ਆਪਾਂ ਇੱਦਾਂ ਇਹਦੇ ਕਿਨਾਰਿਆਂ 'ਤੇ ਥੋੜ੍ਹੇ ਜਿਹੇ ਇਹਦੇ ਇਹ ਹੱਥਾਂ ਨਾਲ ਇਸ ਨਾਲ ਕਰ ਲੈਣਾ ਹੈ, ਕਿਉਂਕਿ ਸੌਸ ਵਗੈਰਾ ਤਾਂ ਜਾਂ ਚੀਜ਼ ਹੈ ਉਹ ਬਾਹਰ ਜਿਹੜਾ ਉਹ ਨਾ ਫੈਲੇ। ਫਿਰ ਆਪਾਂ ਫੋਕ ਨਾਲ ਇਸ ਨੂੰ ਜਿਹੜਾ ਇਹਦੇ ਵਿੱਚ ਨਿਸ਼ਾਨ ਲਾ ਦਿੰਦੇ ਹਾਂ। ਤੇ ਫਿਰ ਇਹਨੂੰ ਮੈਂ ਮਤਲਬ ਕਿ ਬੇਸ ਨੂੰ ਥੋੜ੍ਹੀ ਕੁ ਦੇਰ 5 ਕੁ ਮਿੰਟ ਇਹਦੇ ਵਿੱਚ ਮੱਖਣ ਲਾ ਦੇਣਾ ਆਪਾਂ, ਤੇ ਮੱਖਣ ਨਾਲ ਜਿਹੜਾ ਸ਼ਾਈਨਿੰਗ ਵਧੀਆ ਆਉਂਦੀ ਹੈ। ਫਿਰ ਆਪਾਂ ਬੇਸ ਨੂੰ ਇਹਦੇ ਵਿੱਚ ਰੱਖ ਕੇ ਕੜਾਹੀ ਸਾਡੀ ਜਿਹੜੀ ਆ ਉਹ ਪਹਿਲਾਂ ਹੀ ਪ੍ਰੀ ਹੀਟ ਕੀਤੀ ਹੋਈ ਹੈ। ਫਿਰ ਆਪਾਂ ਉਹਦੇ ਵਿੱਚ ਇਹਨੂੰ 5 ਕੁ ਮਿੰਟ ਜਿਹੜਾ ਆਪਾਂ ਇਹਨੂੰ ਉਹ ਕਰ ਲੈਣਾ ਜੀ, ਥੋੜ੍ਹਾ ਜਿਹਾ ਪਕਾ ਲੈਣਾ ਆ। ਜੇ ਤੁਸੀਂ ਨਹੀਂ ਵੀ ਪਕਾਉਣਾ ਹੋਵੇ ਤਾਂ ਤੁਸੀਂ ਡਾਇਰੈਕਟ ਵੀ ਇਹਦੇ ਉੱਪਰ ਜਿਹੜੀਆਂ ਇਹਦੀ ਮਤਲਬ ਕਿ ਪ੍ਰੈਪਰੇਸ਼ਨ ਕਰਕੇ, ਤਿਆਰੀ ਕਰਕੇ ਪੂਰੀ ਇਹਦੀ, ਹੈ ਨਾ, ਉੱਪਰ ਜੋ ਵੀ ਲਾਣੇ ਆ, ਤੁਸੀਂ ਇਸ ਤਰੀਕੇ ਨਾਲ ਵੀ ਪਹਿਲਾਂ ਨਹੀਂ ਪਕਾਉਣਾ ਤੇ ਨਹੀਂ ਪਕਾ ਸਕਦੇ, ਇੱਕੋ ਵਾਰੀ ਹੀ ਪਕਾ ਸਕਦੇ ਜੀ, ਤੇ ਵਧੀਆ ਬਣੂਗਾ ਤੁਹਾਡਾ। ਤੇ ਫਿਰ ਇਹਦੇ ਉੱਤੇ ਤੁਸੀਂ ਪਾ ਦੇਣਾ ਜੀ ਮੋਜ਼ਰੇਲਾ ਚੀਜ਼ ਤੇ ਸਬਜ਼ੀਆਂ ਜਿਹੜੀਆਂ ਤੁਸੀਂ ਆਪਣੀ ਚੋਇਸ ਨਾਲ ਪਾ ਲੈਣੀਆਂ, ਜਿਹੜੀਆਂ ਤੁਹਾਨੂੰ ਵਧੀਆ ਲੱਗਣ। ਜੇ ਨਹੀਂ ਵਧੀਆ ਲੱਗਣ ਤਾਂ ਤੁਸੀਂ ਇਸ ਤਰੀਕੇ ਨਾਲ ਮਤਲਬ ਇੱਦਾਂ ਵੀ ਬਣਾ ਸਕਦੇ ਜੀ। ਤੇ ਬਟ ਮੈਂ ਸ਼ਿਮਲਾ ਮਿਰਚਾਂ ਤੇ ਟਮਾਟਰ ਤੇ ਪਿਆਜ਼, ਤੇ ਤੁਸੀਂ ਜੇ ਤੁਹਾਡੇ ਤੋਂ ਕੌਰਨ ਹੋਣ ਤਾਂ ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਜੀ। ਤੇ ਬੇਸ ਤੁਹਾਡਾ ਪੀਜ਼ਾ ਜਿਹੜਾ ਇੱਕ ਮਾਰਕੀ ਸਟਾਈਲ ਬਣ ਕੇ ਹੋ ਜਾਏਗਾ ਰੈਡੀ। ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਔਰ ਪੀਜ਼ਾ ਤੁਸੀਂ ਇਸ ਤਰੀਕੇ ਨਾਲ ਜੇ ਤੁਸੀਂ ਇੱਕ ਵਾਰ ਰੈਡੀ ਕਰ ਲੋਗੇ ਨਾ ਘਰ ਵਿੱਚ, ਫਿਰ ਤੁਸੀਂ ਮਤਲਬ ਕਿ ਇਸ ਨੂੰ ਜਲਦੀ ਹੀ ਹਫ਼ਤੇ 'ਚ ਇੱਕ ਦੋ ਵਾਰ ਤੇ ਤੁਸੀਂ ਇਸ ਨੂੰ ਜ਼ਰੂਰ ਬਣਾਓਗੇ ਘਰੇ, ਤੇ ਬਹੁਤ ਹੀ ਵਧੀਆ ਬਣ ਕੇ ਹੋ ਜਾਂਦਾ ਤਿਆਰ ਔਰ ਜ਼ਿਆਦਾ ਟਾਈਮ ਜਿਹੜਾ ਉਹ ਨਹੀਂ ਲੱਗਦਾ। ਤੇ ਇੱਥੇ ਸਾਡੀ ਲਾਈਟ ਜਿਹੜੀ ਉਹ ਚਲੀ ਗਈ ਸੀ ਤੇ ਫਿਰ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਪ੍ਰੋਬਲਮ I, but pizza ਸਾਡਾ, ਸਾਨੂੰ ਇਹ ਟੈਨਸ਼ਨ ਨਹੀਂ ਸੀ ਕਿ ਸਾਡੀ ਲਾਈਟ ਬੰਦ ਹੋ ਜਾਏਗੀ ਤਾਂ ਮਾਈਕ੍ਰੋਵੇਵ ਵੀ ਸਾਡਾ ਬੰਦ ਹੋ ਜਾਏਗਾ, ਉਹ ਜਿਹੜਾ ਸਾਡਾ ਉਹ ਚੱਲਦਾ ਰਹੇਗਾ। ਹਾਂਜੀ, ਤੇ ਫਿਰ ਆਪਾਂ ਦੂਸਰਾ ਵੀ ਇਸੇ ਤਰੀਕੇ ਨਾਲ ਮਤਲਬ ਕਿ ਪੀਜ਼ਾ ਰੈਡੀ ਕਰ ਲਿਆ ਸੀ, ਕਿਉਂਕਿ ਇੱਕ ਵਾਰ ਤੁਹਾਡੀ ਕੜਾਹੀ ਜਿਹੜੀ ਉਹ ਪ੍ਰੀ ਹੀਟ ਹੋਏਗੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਏਗਾ ਪੀਜ਼ਾ।